ਦੇਖੋ ਜੀ ਉਹ ਚ ਨਾ ਬੇਸਿਕ ਅਲੀਗੇਸ਼ਨ ਜਿਹੜੇ ਪੁਲਿਸ ਇਹ ਆਪਦੀ ਕਹਾਣੀ ਚ ਕਹਿ ਰਹੀ ਹੈ ਵੀ ਕੋਈ ਪੈਸੇ ਦਾ ਲੈਣ ਦੇਣ ਰਖੇ ਕੋਈ ਹੋਇਆ ਉਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਹੋਇਆ ਇਸ ਲੜਕੀ ਦੇ ਅਕਾਊਂਟ ਚ ਨਹੀਂ ਹੋਇਆਗਾ ਕਿਸੇ ਨੇ ਕਿਸੇ ਦੇ ਅਕਾਊਂਟ ਚ ਪੈਸੇ ਪਾਏ ਆ ਕਿ ਉਹ ਕੋਈ ਚਿੱਟਾ ਖਰੀਦਦਾ ਸੀ ਜਿਹੜਾ ਅਖੇ ਲੜਕੇ ਨੂੰ ਦੇਣਾ ਸੀ ਉਹਦੇ ਲਈ ਇੱਕ ਇੱਕ ਕਹਾਣੀ ਜਿਹੀ ਬਣਾਈ ਆ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੇ ਅੱਜ ਦੋ ਦਿਨ ਦਾ ਰਿਮਾਂਡ ਜਿਹੜਾ ਹੈਗਾ ਪੁਲਿਸ ਨੂੰ ਮਿਲਿਆ ਜੀ ਪਹਿਲਾਂ ਕਿੰਨੇ ਦਿਨ ਰਿਮਾਂਡ ਤੇ ਪਹਿਲਾਂ ਵੀ ਮੇਰੇ ਕੋਲ ਦੋ ਦਿਨ ਦੇ ਰਿਮਾਂਡ ਤੋਂ ਪਹਿਲਾਂ ਲੈ ਕੇ ਆਏ ਸੀਗੇ ਜੀ ਤੇ ਹੁਣ ਦ ਫੋਰਮੇਸ਼ਨ ਕੀ ਲਾਇਆ ਗਿਆ ਕਿਨੇ ਕੁੜੇ ਨਾਮ ਤੋਂ ਕੀਤਾ ਗਿਆ ਕਰਨੀ ਲਿਖਿਆ ਹੈ। ਅ ਸਿੰਪਲੀ ਇੱਕ ਇਹੀ ਹੈ ਜੀ ਵੀ ਏ ਦੀ ਜੜਪਛਾਂਤ ਸੀ ਲੜਕੀ ਦੇ ਨਾਲ ਰੁਪਿੰਦਰ ਕੌਰ ਦੇ ਨਾਲ ਤੇ ਉਹਦੇ ਇਵੈਟ ਦੇ ਵਿੱਚ ਜਿਹੜਾ ਹੈਗਾ ਕੋਈ ਚਿੱਟਾ ਲੈ ਦਾ ਲੈਂਡ ਵਾਸਤੇ ਇਹਨੂੰ ਸੰਪਰਕ ਕੀਤਾ ਗਿਆ ਸੀ। ਤਾਂ ਅਗਲੀ ਬੇਜੀ 24 ਤਰੀਕ ਨੂੰ ਅ ਹਾਂਜੀ 24 ਤੀ ਕੋ ਅਗਲੀ ਬੇਜੀ ਹੈ। ਦੇਖੋ ਜੀ ਉਸ ਨਾਲ ਬੇਸਿਕ ਅਲੀਗੇਸ਼ਨ ਜਿਹੜੇ ਪੁਲਿਸ ਇਹ ਆਪਦੀ ਕਹਾਣੀ ਚ ਕਹਿ ਰਹੀ ਹੈ ਵੀ ਕੋਈ ਪੈਸੀ ਦਾ ਲੈਣ ਦੇਣ ਖੇ ਕੋਈ ਹੋਇਆ ਉਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਹੋਇਆ ਇਸ ਲੜਕੀ ਦੇ ਅਕਾਊਂਟ ਚ ਨਹੀਂ ਹੋਇਆਗਾ। ਕਿਸੇ ਨੇ ਕਿਸੇ ਦੇ ਅਕਾਊਂਟ ਚ ਪੈਸੇ ਪਾਏ ਆ ਕਿ ਉਹ ਕੋਈ ਚਿੱਟਾ ਖਰੀਦਦਾ ਸੀ ਜਿਹੜਾ ਅਖੇ ਲੜਕੇ ਨੂੰ ਦੇਣਾ ਸੀ ਉਹਦੇ ਲਈ ਇੱਕ ਇੱਕ ਕਹਾਣੀ ਜਿਹੀ ਬਣਾਈ ਆ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੇ ਅੱਜ ਦੋ ਦਿਨ ਦਾ ਰਿਮਾਂਡ ਜਿਹੜਾ ਹੈਗਾ ਪੁਲਿਸ ਨੂੰ ਮਿਲਿਆ ਜੀ ਪਹਿਲਾਂ ਕਿੰਨੇ ਦਿਨ ਰਿਮਾਂਡ ਦਿੰਦੇ ਆ ਪਹਿਲਾਂ ਵੀ ਮੇਰੇ ਖਾ ਦੋ ਦਿਨ ਦੇ ਰਿਮਾਂਡ ਤੋਂ ਪਹਿਲਾਂ ਲੈ ਕੇ ਆਏ ਸੀਗੇ ਜੀ ਤੇ ਹੁਣ ਫੋਰਮੇਸ਼ਨ ਕੀ ਲਾਇਆਗੇ ਇਹਨਾਂ ਕੁੜੀ ਦੇ ਨਾਮ ਤੋਂ ਕੀਤਾ ਗਿਆ ਐਕਸ਼ਨ ਵੀ ਲਿਆ ਕੇ ਆ। ਸਿੰਪਲੀ ਇੱਕ ਇਹੀ ਹੈ ਜੀ ਕਿ ਏ ਦੀ ਜੜ ਪ੍ਰਸ਼ੰਸ਼ ਸੀ ਲੜਕੀ ਦੇ ਨਾਲ ਰੁਪਿੰਦਰ ਕੌਰ ਦੇ ਨਾਲ ਉਹਦੇ ਇਵਿਜ ਦੇ ਵਿੱਚ ਜਿਹੜਾ ਹੈਗਾ ਕੋਈ ਚਿੱਟਾ ਲੈ ਐਦਾ ਲੈਂਡ ਵਾਸਤੇ ਇਹਨੂੰ ਸੰਪਰਕ ਕੀਤਾ ਗਿਆ ਸੀ ਤਾਂ ਅਗਲੀ ਬੇਸ਼ੀ 24 ਤਰੀਕ ਨੂੰ ਅ ਹਾਂਜੀ 24 ਤਰੀਕ ਨੂੰ ਅਗਲੀ ਬੇਸ਼ੀ ਹੈ ਦੇਖੋ ਜੀ ਉਹ ਚ ਨਾ ਬੇਸਿਕ ਐਲੀਗੇਸ਼ਨ ਜਿਹੜੇ ਪੁਲਿਸ ਆਪਦੀ ਕਹਾਣੀ ਚ ਕਹਿ ਰਹੀ ਹੈ ਵੀ ਕੋਈ ਪੈਸੇ ਦਾ ਲੈਂਡ ਦੇਣ ਰਖੇ ਕੋਈ ਹੋਇਆ ਉਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਹੋਇਆ ਇਸ ਲੜਕੀ ਦੇ ਅਕਾਊਂਟ ਚ ਨਹੀਂ ਹੋਇਆਗਾ ਕਿਸੇ ਨੇ ਕਿਸੇ ਦੇ ਅਕਾਊਂਟ ਚ ਪੈਸੇ ਪਾਏ ਆ ਕਿ ਉਹ ਕੋਈ ਚਿੱਟਾ ਖਰੀਦਦਾ ਸੀ ਜਿਹੜਾ ਅਖੇ ਲੜਕੇ ਨੂੰ ਦੇਣਾ ਸੀ ਉਹਦੇ ਲਈ ਇੱਕ ਇੱਕ ਕਹਾਣੀ ਜਿਹੀ ਬਣਾਈ ਆ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੇ ਅੱਜ ਦੋ ਦਿਨ ਦਾ ਰਿਮਾਂਡ ਜਿਹੜਾ ਹੈਗਾ ਪੁਲਿਸ ਨੂੰ ਮਿਲਿਆ ਜੀ ਪਹਿਲਾਂ ਕਿੰਨੇ ਦਿਨ ਰਿਮਾਂਡ ਦਾ ਪਹਿਲਾਂ ਵੀ ਮੇਰੇ ਖਾ ਦੋ ਦਿਨ ਦੇ ਰਿਮਾਂਡ ਤੋਂ ਪਹਿਲਾਂ ਲੈ ਕੇ ਆਏ ਸੀਗੇ ਜੀ ਤੇ ਹੁਣ ਫਾਰਮੂਲੇਸ਼ਨ ਕੀ ਲਾਇਆਗੇ ਇਹਨੇ ਕੁੜੀ ਦੇ ਨਾਮ ਤੋਂ ਕੀਤਾ ਹੈ ਅਕਸਰ ਸਿੰਪਲੀ ਇੱਕ ਇਹੀ ਹੈ ਜੀ ਵੀ ਏ ਦੀ ਜੜਪਛਾਂ ਸੀ ਲੜਕੀ ਦੇ ਨਾਲ ਰਵਿੰਦਰਕੌਰ ਦੇ ਨਾਲ ਤੇ ਉਹਦੇ ਇਵੇਂ ਦੇ ਵਿੱਚ ਜਿਹੜਾ ਹੈਗਾ ਕੋਈ ਚਿੱਟਾ ਲੈ ਐ ਦਾ ਲੈਂਡ ਵਾਸਤੇ ਇਹਨੂੰ ਸੰਪਰਕ ਕੀਤਾ ਗਿਆ ਸੀ ਤਾਂ ਅਗਲੀ ਬੇਸੀ 24 ਦੀ ਆਹ ਹਾਂਜੀ 24 ਦੀ ਕੋਗਲੀ ਬੇਸੀ ਹੈ ਦੇਖੋ ਜੀ ਉਹ ਚ ਨਾ ਬੇਸਿਕ ਅਲੀਗੇਸ਼ਨ ਜਿਹੜੇ ਪੁਲਿਸ ਇਹ ਆਪਦੀ ਕਹਾਣੀ ਚ ਕਹਿ ਰਹੀ ਹੈ ਵੀ ਕੋਈ ਪੈਸੇ ਦਾ ਲੈਣ ਦੇਣ ਰਖੇ ਕੋਈ ਹੋਇਆ ਉਹ ਸਾਡੇ ਅਕਾਊਂਟ ਦੇ ਵਿੱਚ ਨਹੀਂ ਹੋਇਆ ਇਸ ਲੜਕੀ ਦੇ ਅਕਾਊਂਟ ਚ ਨਹੀਂ ਹੋਇਆਗਾ ਕਿਸੇ ਨੇ ਕਿਸੇ ਦੇ ਅਕਾਊਂਟ ਚ ਪੈਸੇ ਪਾਏ ਆ ਕਿ ਉਹ ਕੋਈ ਚਿੱਟਾ ਖਰੀਦਦਾ ਸੀ ਜਿਹੜਾ ਅਖੇ ਲੜਕੇ ਨੂੰ ਦੇਣਾ ਸੀ ਉਹਦੇ ਲਈ ਇੱਕ ਇੱਕ ਕਹਾਣੀ ਜਿਹੀ ਬਣਾਈ ਆ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੇ ਅੱਜ ਦੋ ਦਿਨ ਦਾ ਰਿਮਾਂਡ ਜਿਹੜਾ ਹੈਗਾ ਪੁਲਿਸ ਨੂੰ ਮਿਲਿਆ ਜੀ ਪਹਿਲਾਂ ਕਿਨੇ ਦਾ ਰਿਮਾਂਡ ਪਹਿਲਾ ਵੀ ਮੇਰੇ ਖਾਤੇ ਦੋ ਦਿਨ ਪਹਿਲਾਂ ਤੋਂ ਪਹਿਲਾਂ ਲੈ ਕੇ ਆਏ ਸੀਗੇ ਜੀ ਤੇ ਹੁਣ ਫੋਰਮੇਸ਼ਨ ਕੀ ਲਾਏਗੇ ਨਾ ਕੁੜੀ ਦੇ ਨਾਮ ਤੋਂ ਕੀਤਾ ਗਿਆ ਐਕਸਪੀ ਅ ਸਿੰਪਲੀ ਇੱਕ ਇਹੀ ਹੈ ਜੀ ਵੀ ਏ ਦੀ ਜੜ੍ਹਪਛਾਂਤ ਸੀ ਲੜਕੀ ਦੇ ਨਾਲ ਰੁਪਿੰਦਰਕੌਰ ਦੇ ਨਾਲ ਤੇ ਉਹਦੇ ਇਮੇਜ ਦੇ ਵਿੱਚ ਜਿਹੜਾ ਹੈਗਾ ਕੋ ਚਿੱਟਾ ਲੈ ਐਦਾ ਲੈਂਡ ਵਾਸਤੇ ਇਹਨੂੰ ਸੰਪਰਕ ਕੀਤਾ ਗਿਆ ਸੀ ਤਾਂ ਅਗਲੀ ਪੇਜ 24 ਤਰੀਕ ਨੂੰ ਅ ਹਾਂਜੀ 24